ਦੋਸਤੋ, ਜਦੋਂ Param ਦੀ ਵੀਡੀਓ ਵਾਇਰਲ ਹੋਈ ਸੀ ਤਾਂ ਸਾਰਿਆਂ ਨੇ Param ਦੀ ਸਪੋਰਟ ਕੀਤੀ ਸੀ। ਕੀ ਤੁਸੀਂ ਜਾਣਦੇ ਹੋ ਇੱਕ ਹੋਰ ਨਵਾਂ ਟੈਲੈਂਟ ਜਿਸ ਦਾ ਕਿ ਨਾਮ ਅਮਿਤ ਮਿਊਜ਼ਿਕ ਦੱਸਿਆ ਜਾ ਰਿਹਾ ਹੈ ਅਤੇ ਉਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਲਾ ਰਹੀ ਹੈ। ਦੋ ਦਿਨ ਦੇ ਅੰਦਰ ਅੰਦਰ ਚਾਰ ਪੰਜ ਮਿਲੀਅਨ ਵਿਊਜ਼ ਹੋ ਚੁੱਕੇ ਨੇ। ਜੇਕਰ ਤੁਸੀਂ ਉਸ ਦਾ ਗਾਣਾ ਸੁਣੋਗੇ ਤਾਂ ਤੁਸੀਂ ਖੁਦ ਵੀਡੀਓ ਨੂੰ ਸ਼ੇਅਰ ਕਰ ਦੋਗੇ। Param ਨੂੰ ਤਾਂ ਤੁਸੀਂ ਸਪੋਰਟ ਕਰਤੀ ਦੋਸਤੋ, ਗਰੀਬੀ ਤੋਂ ਚੁੱਕਤਾ, ਤੇ ਹੁਣ ਵਾਰੀ ਆ ਇਸ ਮੁੰਡੇ ਦੀ ਸਪੋਰਟ ਕਰਨ ਦੀ। ਆਓ ਮਿਲ ਕੇ ਇਸ ਦੀ ਸਪੋਰਟ ਕਰੀਏ।
ਉਸ ਮੋੜ ਤੇ ਛੱਡ ਗਈ ਜਦ ਕੋਈ ਨਾਲ ਨਾ ਖੜਿਆ ਨੀ, ਤੂੰ ਪੁੱਛਣਾ ਮੈਂ ਫਿਰ ਕਿੱਦਾਂ ਕਿਸਮਤ ਦੇ ਨਾਲ ਲੜਿਆ ਨੀ। ਔਖਾ ਸੀ ਪਰ ਯਾਦ ਤੇਰੀ ਬਿਨ ਸੌਣਾ ਸਿੱਖ ਗਿਆ ਮੈਂ।
ਇਹ ਹੁੰਦਾ ਹੈ ਦੋਸਤੋ ਅਸਲੀ ਟੈਲੈਂਟ, ਤੇ ਅਸਲੀ ਟੈਲੈਂਟ ਦੀ ਪਾਇਆ ਕਰੋ ਤੁਸੀਂ ਕਦਰ। ਜਿਵੇਂ Param ਦੀ ਸਪੋਰਟ ਕਰੀ ਆ, ਹੁਣ ਇਸ ਦੀ ਵੀ ਸਪੋਰਟ ਕਰੋ। ਅਮਿਤ ਮਿਊਜ਼ਿਕ Instagram ਤੇ ਪੇਜ ਆ, ਜਾ ਕੇ ਤੁਸੀਂ ਫੋਲੋ ਵੀ ਕਰ ਲਿਓ ਇਸ ਮੁੰਡੇ ਨੂੰ। ਜਾ ਕੇ ਹੋਰ ਵੀ ਗਾਣੇ ਸੁਣਿਓ, ਬਹੁਤ ਗਾਣਿਆਂ ਤੇ ਵੀਡੀਓਜ਼ ਪਾਈਆਂ ਹੋਈਆਂ ਨੇ ਤੇ ਆਵਾਜ਼ ਆ ਲਾਜਵਾਬ, ਪੂਰੀ ਸਿਰਾ, ਕੋਈ ਫੇਕ ਆਵਾਜ਼ ਨਹੀਂ। ਦੇਖਿਓ ਜ਼ਰੂਰ ਜਾ ਕੇ। ਧੰਨਵਾਦ।